ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਦੇ ਅੱਜ ਫੇਰ ਅਸੀਂ ਤੁਹਾਨੂੰ ਇੱਕ ਐਸੀ ਕਹਾਣੀ, ਇੱਕ ਐਸੀ ਸਟੋਰੀ ਦੇ ਨਾਲ ਰੂਬਰੂ ਕਰ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਜੀ Gurdaspur ਦੇ ਵਿੱਚ ਚੰਦਨ ਦੀਆਂ ਮੜ੍ਹੀਆਂ, ਜਿਹਨੂੰ ਚੰਨਣ ਦੀਆਂ ਮੜ੍ਹੀਆਂ ਦੇ ਨਾਲ ਜਿਹੜਾ ਇਹ ਏਰੀਆ ਬਹੁਤ ਜ਼ਿਆਦਾ ਮਸ਼ਹੂਰ ਆ। ਜਦੋਂ ਵੀ ਕੋਈ ਗੱਲਬਾਤ ਹੋਵੇ ਜਾਂ ਕਿਸੇ ਕੋਲ ਪੁੱਛਣਾ ਹੋਵੇ ਜਾਂ ਮੁਹੱਲੇ ਦਾ ਨਾਂ ਪੁੱਛਣਾ ਹੋਵੇ ਤੇ ਚੰਨਣ ਦੀਆਂ ਮੜ੍ਹੀਆਂ ਦਾ ਹਵਾਲਾ ਦਿੱਤਾ ਜਾਂਦਾ ਆ। ਬਹੁਤ ਸਾਰੇ ਲੋਕ ਜਿਹੜੇ ਆ ਚੰਨਣ ਦੀਆਂ ਮੜ੍ਹੀਆਂ ਤੋਂ ਜਾਣੂ ਹੋਣਗੇ, ਬਹੁਤ ਸਾਰੇ ਲੋਕਾਂ ਨੇ ਚੰਨਣ ਦੀਆਂ ਮੜ੍ਹੀਆਂ ਦਾ ਨਾਮ ਵੀ ਸੁਣਿਆ ਹੋਏਗਾ ਤੇ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਚੰਨਣ ਦੀਆਂ ਮੜ੍ਹੀਆਂ ਨੂੰ ਅਸਲ 'ਚ ਚੰਨਣ ਦੀਆਂ ਮੜ੍ਹੀਆਂ ਕਿਉਂ ਕਿਹਾ ਜਾਂਦਾ ਆ। ਇਸ ਗੱਲ ਦਾ ਅਸਲ 'ਚ ਸਾਨੂੰ ਵੀ ਨਹੀਂ ਪਤਾ। ਅਸੀਂ Gurdaspur ਦੇ ਨੇੜੇ ਤੇੜੇ ਦੀਆਂ ਬਹੁਤ ਸਾਰੀਆਂ ਸਟੋਰੀਆਂ ਕਰਦੇ ਪਏ ਹਾਂ, ਜਿਹਦੇ ਵਿੱਚ ਸਾਨੂੰ ਕਿਸੇ ਨੇ ਇਹ ਸਵਾਲ ਕੀਤਾ ਕਿ ਭਾਜੀ ਇਹ ਵੀ ਇੱਕ ਸਟੋਰੀ ਪਾਓ ਜਿਹਦੇ 'ਚ ਹਵਾਲਾ ਦਿੱਤਾ ਜਾਏ ਕਿ ਚੰਦਨ ਦੀਆਂ ਮੜ੍ਹੀਆਂ ਨੂੰ ਚੰਨਣ ਦੀਆਂ ਮੜ੍ਹੀਆਂ ਕਿਉਂ ਕਿਹਾ ਜਾਂਦਾ, ਕਿਉਂਕਿ ਮੜ੍ਹੀਆਂ ਤਾਂ ਮੜ੍ਹੀਆਂ ਹੀ ਹੁੰਦੀਆਂ ਨੇ। ਹਰ ਥਾਂ 'ਤੇ ਮੜ੍ਹੀਆਂ ਜਾਂ ਸ਼ਿਵਾਲੇ ਦੇ ਨਾਲ ਜਾਣੀਆਂ ਜਾਂਦੀਆਂ ਜਾਂ ਸ਼ੰਕਰ ਭਗਵਾਨ ਜੀ ਦੇ ਰੂਪ ਦੇ ਨਾਲ ਜਾਣੀਆਂ ਜਾਂਦੀਆਂ, ਇੱਕ ਸ਼ਮਸ਼ਾਨ ਭੂਮੀ ਦੇ ਨਾਂ ਨਾਲ ਜਿਹੜੀਆਂ ਨੇ ਜਾਣੀਆਂ ਜਾਂਦੀਆਂ ਨੇ। ਪਰ ਇਹ ਇੱਕ Gurdaspur ਦੇ ਵਿੱਚ ਐਸੀਆਂ ਮੜ੍ਹੀਆਂ ਨੇ ਜਿਹਨੂੰ ਚੰਨਣ ਦੀਆਂ ਮੜ੍ਹੀਆਂ ਕਿਹਾ ਜਾਂਦਾ ਆ। ਅੱਜ ਅਸੀਂ ਇੱਥੇ ਸਾਡੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਟਾਈਮ ਪਾਸ ਕਰਨ ਦੇ ਲਈ, ਪਹਿਲੀ ਗੱਲ ਤਾਂ ਮੈਂ ਦੱਸ ਦੇਣਾ ਚਾਹੁੰਦਾ ਵਾਂ ਵੀ ਬਹੁਤ ਏਰੀਏ ਦੇ ਵਿੱਚ ਆਪਾਂ ਗਏ ਹਾਂ, ਬੜੇ ਥਾਵਾਂ 'ਤੇ ਮਕਾਨਾਂ 'ਤੇ ਵੀ ਗਏ ਹਾਂ, ਬੜੀਆਂ ਮੜ੍ਹੀਆਂ ਦੇ ਵੀ ਦਰਸ਼ਨ ਕੀਤੇ ਆ, ਪਰ ਜਿਹੜੀਆਂ ਮੜ੍ਹੀਆਂ ਦਾ ਇੱਥੇ ਤੁਹਾਨੂੰ ਅੱਜ ਰੰਗ ਰੂਪ ਵਿਖਾਵਾਂਗੇ ਕਿ ਮੇਰੇ ਖਿਆਲ ਨਾਲ ਜਿੰਦਾ ਬੰਦਾ ਵੀ ਮਰਨ ਨੂੰ ਖੁਸ਼ ਹੋ ਜਾਊਗਾ ਵੀ ਮਰ ਜਾਈਏ, ਕਿਉਂਕਿ ਬਹੁਤ ਸੋਹਣਾ ਜਿਹੜਾ ਪਲੇਸ, ਬੜੀ ਸੋਹਣੀ ਬਿਲਡਿੰਗ, ਬਹੁਤ ਸੋਹਣੀ ਆ ਸ਼ੈੱਡ ਵਗੈਰਾ ਪਈ ਹੋਈ ਤੇ ਬਹੁਤ ਜ਼ਿਆਦਾ ਰੌਣਕ। ਹਾਲੇ ਕਿ ਮੜ੍ਹੀਆਂ ਦੇ ਵਿੱਚ ਬਹਿਣ ਤੋਂ ਹੀ ਲੋਕ ਡਰਦੇ ਨੇ, ਪਰ ਇੱਥੇ ਮੇਰੇ ਖਿਆਲ ਨਾਲ ਭੂਤਾਂ ਨਾਲੋਂ ਜ਼ਿਆਦਾ ਬੰਦੇ ਨੇ ਤੇ ਡਰਨ ਦੀ ਲੋੜ ਨਹੀਂ ਹੈਗੀ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਆ ਚੰਨਣ ਦੀਆਂ ਮੜ੍ਹੀਆਂ ਦੇ ਵਿੱਚ ਤੇ ਜਿੰਦੇ ਬੰਦਿਆਂ ਦੇ ਨਾਲ ਗੱਲ ਕਰਾਵਾਂਗੇ ਕਿ ਚੰਦਨ ਦੀਆਂ ਮੜ੍ਹੀਆਂ ਨੂੰ ਚੰਦਨ ਦੀਆਂ ਮੜ੍ਹੀਆਂ ਕਿਉਂ ਕਿਹਾ ਜਾਂਦਾ ਆ। ਤੇ ਸਾਡੇ ਨਾਲ ਅਸੀਂ ਪਹਿਲਾਂ ਜਿਹੜੀ ਸ਼ੁਰੂਆਤ ਆ ਕੁਝ ਬਜ਼ੁਰਗਾਂ ਦੇ ਨਾਲ ਹੀ ਕਰ ਲੈਂਦੇ, ਕਿਉਂਕਿ ਜੇ ਜ਼ਿਆਦਾ ਜਾਣਕਾਰੀ ਜਿਹੜੀ ਮੇਰੇ ਖਿਆਲ ਨਾਲ ਬਜ਼ੁਰਗਾਂ ਨੂੰ ਹੀ ਹੁੰਦੀ ਹੈ ਤੇ ਬਜ਼ੁਰਗਾਂ ਤੋਂ ਜ਼ਿਆਦਾ ਜਾਣਕਾਰੀ ਜਿਹੜੀ ਹੈ ਕਿਸੇ ਨੂੰ ਹੁੰਦੀ ਨਹੀਂ ਗੀ। ਤੇ ਸਾਡੇ ਨਾਲ ਜਿਹੜੇ ਭਾਈ ਸਾਹਿਬ, ਅਸੀਂ ਉਹਦੇ ਅੰਕਲ ਜੀ ਹੋਣਾਂ ਦੇ ਕੋਲ ਵੀ ਚੱਲ ਜਾਂਦੇ ਹਾਂ ਤੇ ਸਾਡੇ ਨਾਲ ਅੰਕਲ ਜੀ ਹੋਰੀ ਨੇ ਤੇ ਇਹਨਾਂ ਦੇ ਨਾਲ ਜਾਣਕਾਰੀ ਲੈਣੇ। ਨਹੀਂ ਨਹੀਂ, ਇੰਨਾ ਹੀ ਦੱਸ ਦਿਓ ਵੀ ਇਹਨੂੰ ਚੰਨਣ ਦੀਆਂ ਮੜ੍ਹੀਆਂ ਕਿਹਾ ਕਿਉਂ ਜਾਂਦਾ?
ਨਾ ਪਤਾ ਨਹੀਂ ਸਾਨੂੰ, ਹੁਣ ਇਹ ਮੁੱਢ ਦੇ ਇੱਥੋਂ ਦੇ ਆ ਚੰਨ।
ਨਹੀਂ ਪਤਾ, ਚਲੋ ਇੱਥੇ ਨਹੀਂ ਪਤਾ। ਸਾਡੇ ਨਾਲ ਭਾਈ ਸਾਹਿਬ ਵੀ ਮੌਜੂਦ ਨੇ, ਭਾਈ ਸਾਹਿਬ ਦੇ ਨਾਲ ਵੀ ਗੱਲਬਾਤ ਕਰ ਲੈਂਦੇ। ਭਾਈ ਸਾਹਿਬ ਨੇ ਆਵਾਜ਼ ਮਾਰੀ ਹੈ ਕਿਉਂਕਿ ਬਜ਼ੁਰਗਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਰ ਬਜ਼ੁਰਗਾਂ ਨੇ ਗੱਲ ਨਹੀਂ ਕੀਤੀ। ਸਾਡੇ ਨਾਲ ਨੌਜਵਾਨ ਪੀੜ੍ਹੀ, ਕਿਉਂਕਿ ਸਹੀ ਗੱਲ ਆ ਕਿ ਨੌਜਵਾਨ ਪੀੜ੍ਹੀ ਨੂੰ ਨੌਲੇਜ ਹੋਣੀ ਚਾਹੀਦੀ ਆਪਣੇ ਏਰੀਏ ਦੀ, ਤੇ ਸਾਡੇ ਨਾਲ ਇੱਕ ਨੌਜਵਾਨ ਵੀਰ ਜੀ ਜੁੜੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਹੋ ਸਕਦਾ ਇਹਨਾਂ ਨੂੰ ਇਸ ਚੀਜ਼ ਬਾਰੇ ਨੌਲੇਜ ਹੋਵੇ, ਕਿਉਂਕਿ ਇਹ ਨੌਲੇਜ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਹੀ ਇੱਥੋਂ ਤੱਕ ਪਹੁੰਚੇ ਹਾਂ, ਤਾਂ ਕਿ Gurdaspur ਦਾ ਜਿੰਨਾ ਵੀ ਏਰੀਆ ਜਾਂ ਜ਼ਿਲ੍ਹਾ ਜਾਂ ਆਸੇ-ਪਾਸੇ ਦੇ ਪਿੰਡ ਦੇ ਲੋਕ ਜਿਨ੍ਹਾਂ ਨੇ ਇਸ ਮੜੀਆਂ ਬਾਰੇ ਸੁਣਿਆ ਕਿ ਚੰਨਣ ਦੀਆਂ ਮੜੀਆਂ, ਪਰ ਪਤਾ ਹੀ ਕਿਸੇ ਨੂੰ ਨਹੀਂ ਕਿ ਚੰਨਣ ਦੀਆਂ ਮੜੀਆਂ ਨੂੰ ਚੰਨਣ ਦੀਆਂ ਮੜੀਆਂ ਕਿਉਂ ਕਿਹਾ ਜਾਂਦਾ। ਸਾਡੇ ਨਾਲ ਨੌਜਵਾਨ ਵੀਰ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ। ਪਹਿਲਾਂ ਵੀਰ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਗੋਬਿੰਦਾ ਆ, ਸਲਾਮਾਬਾਦ ਮਹੱਲੇ ਰਹੀਦਾ, ਅੱਗੇ ਜਾ ਕੇ ਮੇਰਾ ਘਰ ਆ। ਇਹਨੂੰ ਚਾਨਣ ਸ਼ਾਹ ਦੀ ਮੜੀਆ ਇਸ ਕਰਕੇ ਕਿਹਾ ਜਾਂਦਾ ਕਿ ਇੱਥੇ ਜਿਹੜੇ ਚਾਨਣ ਸ਼ਾਹ ਸੀ ਨਾ, ਜਿਹੜੇ ਪਹਿਲੇ ਬਜ਼ੁਰਗਾਂ ਨੇ ਦੱਸਿਆ, ਉਹਨਾਂ ਨੇ ਜ਼ਮੀਨ ਦਿੱਤੀ ਆ। ਹਾਂਜੀ, ਕੰਨਪਾਟਾ ਬਾਪਾ ਸੀ, ਉਹਨਾਂ ਨੇ ਦਿੱਤੀ ਆ ਜ਼ਮੀਨ ਤੇ ਉਹਨਾਂ ਦੇ ਨਾਂ ਤੇ ਆ ਮੜੀਆਂ ਆ। ਚਾਨਣ ਸ਼ਾਹ, ਚਾਨਣ ਸ਼ਾਹ ਦੀ ਮੜੀਆਂ ਨੂੰ ਤਾਂ ਕਿਹਾ ਜਾਂਦਾ।
ਠੀਕ ਹੈ ਜੀ। ਇਹ ਕਿੰਨੇ ਕੁ ਚਿਰ ਤੋਂ ਇਹ ਮਤਲਬ ਜਿਹੜਾ ਆ ਉਹਨਾਂ ਦੇ ਨਾਂ ਦੇ ਨਾਲ ਚੱਲਦੀ ਆ?
ਜਦੋਂ ਦੀ ਇਹ ਸ਼ੁਰੂ ਤੋਂ ਹੀ ਆ ਜੀ, ਉਹਨਾਂ ਦੇ ਨਾਂ ਤੇ ਸ਼ੁਰੂ ਤੋਂ ਹੀ ਆ।
ਜਦੋਂ ਤੋਂ ਵੀ ਮਤਲਬ ਤੁਸੀਂ ਦੇਖਿਆ?
ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਇਹਦਾ ਜਿਸ ਤਰ੍ਹਾਂ ਅੱਜ ਦੀ ਜਿਹੜੀ ਇੱਥੇ ਡਿਵੈਲਪਮੈਂਟ ਆ ਬਹੁਤ ਸਾਰਾ, ਇਹ ਮਤਲਬ ਲੋਕਾਂ ਦੇ ਸਹਿਯੋਗ ਦੇ ਨਾਲ ਜਾਂ ਇੱਥੇ ਦਾ ਕੋਈ ਕਮੇਟੀ ਵਗੈਰਾ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਨਾ ਨਾ, ਕਮੇਟੀਆਂ ਤੇ ਹੈਗੀਆਂ ਆ। ਅੱਗੇ ਵਾਲੇ ਮੰਦਰ ਵਾਲੀ ਕਮੇਟੀ ਵੱਖਰੀ ਆ, ਪਿਛਲੀ ਕਮੇਟੀ ਵੱਖਰੀ ਆ। ਉਹ ਫਿਰ ਉਹਨਾਂ ਦੇ ਸਹਿਯੋਗ ਨਾਲ ਸਾਰਾ ਕੁਝ ਡਿਵੈਲਪਮੈਂਟ ਕੀਤੀ ਜਾਂਦੀ ਆ। ਆਹ ਹੁਣ ਆਹ ਸ਼ੈੱਡ ਆ, ਆਹ ਜਿਹੜੀ ਸ਼ੈੱਡ ਹੁਣ ਪਈ ਆ, ਪੱਖੇ ਲਾਈਟਾਂ ਹੁਣ ਲਗਾਈਆਂ ਗਈਆਂ। ਬਾਕੀ ਥੋੜ੍ਹਾ ਬਹੁਤਾ ਇਹਨਾਂ ਨੇ ਡਿਵੈਲਪਮੈਂਟ ਕੀਤੀ ਆ ਕਿ ਜਿਹੜਾ 'ਚ ਬੰਦੇ ਆ ਜਾਂਦੇ ਆ। ਸਾਡਾ ਲਾਗੇ ਛਾਗੇ ਏਰੀਏ 'ਚ ਕੋਈ ਵੀ ਇਹੋ ਜਿਹਾ ਥਾਂ ਨਹੀਂ ਹੈਗਾ ਕਿ ਅਸੀਂ ਕਿਤੇ ਜਾ ਕੇ ਬਹਿ ਸਕੀਏ। ਸਿਰਫ ਇੱਕ ਇਹੀ ਜਗ੍ਹਾ ਆ ਜਿਹੜੇ ਅਸੀਂ ਆਪਣੇ ਘਰਾਂ 'ਚੋਂ ਨਿਕਲ ਕੇ, ਕੋਈ ਵੀ ਬਜ਼ੁਰਗ ਆ, ਸਿਆਣੇ ਆ, ਜਿੱਦਾਂ ਅਸੀਂ ਹੁਣ ਕੰਮਾਂ ਤੋਂ ਆ ਗਏ ਦੇ ਆ ਤੇ ਆ ਕੇ ਇੱਥੇ ਟਾਈਮ ਬਤੀਤ ਕਰ ਸਕਦੇ ਆ। ਹਾਂਜੀ।
ਤੇ ਕਿੰਨੀ ਕੁ ਰੌਣਕ ਲਗਭਗ ਅਜੇ ਤੇ ਮੇਰੇ ਖਿਆਲ ਨਾਲ ਥੋੜੀ ਲੱਗਦੀ, ਸ਼ਾਮਾਂ ਤੱਕ ਵਧੇਗੀ?
ਹਾਂਜੀ, ਸ਼ਾਮਾਂ ਦਾ ਬਹੁਤ ਜ਼ਿਆਦਾ ਹੋ ਜਾਂਦੀ ਆ ਤੇ ਐਤਵਾਰ ਤੇ ਸ਼ਨੀਵਾਰ ਆ 2 ਦਿਨ ਜ਼ਿਆਦਾ ਹੁੰਦੀ ਆ।
ਤੇ ਜਿਹੜਾ ਇੱਥੇ ਇੱਕ ਭਲਵਾਨਾਂ ਦਾ ਅਖਾੜਾ, ਉਹ ਇਹਦੇ ਨਾਲ ਹੈ ਕਿ ਜਾਂ ਉਹਦੇ ਨਾਲ?
ਨਹੀਂ, ਉਹ ਇਹਦੇ ਨਾਲ ਹੀ ਆ, ਇੱਧਰ ਹੀ ਆ। ਹਾਂਜੀ, ਚਾਨਣ ਸ਼ਾਹ ਦੀ ਮੜੀਆ ਵਿੱਚ ਹੀ।
ਇਹਨਾਂ ਦੇ ਨਾਲ।
ਹਾਂਜੀ, ਇਹ ਬਹੁਤ ਪੁਰਾਣਾ ਜੀ ਆ।
ਅਖਾੜਾ ਵੀ ਪੁਰਾਣਾ ਹੀ?
ਅਖਾੜਾ ਬਹੁਤ ਜ਼ਿਆਦਾ ਪੁਰਾਣਾ।
ਠੀਕ ਹੈ, ਠੀਕ।
ਹਾਂਜੀ
ਤੇ ਜਿੱਦਾਂ ਇੱਥੇ ਲੋਕ ਬਹੁਤ ਸਾਰੇ ਮਤਲਬ ਟਾਈਮ ਪਾਸ ਕਰਨ ਵਾਸਤੇ ਬੈਠੇ ਹੋਏ ਆ, ਇਹ ਵੀ ਲਗਾਤਾਰ ਜਦੋਂ ਦੀ ਆ ਡਿਵੈਲਪਮੈਂਟ ਹੋਈ ਕਿ ਜਾਂ ਪਹਿਲਾਂ ਤੋਂ ਵੀ ਸ਼ੁਰੂ ਤੋਂ ਲੋਕ ਇੱਥੇ ਇਸ ਤਰ੍ਹਾਂ ਬੈਠੇ?
ਹਾਂਜੀ, ਸ਼ੁਰੂ ਤੋਂ ਹੀ ਆ ਜੀ, ਸ਼ੁਰੂ ਤੋਂ ਹੀ। ਸ਼ੁਰੂ ਤੋਂ ਹੀ ਇੱਦਾਂ ਹੀ ਬੰਦੇ ਆਈ ਆ ਸ਼ੁਰੂ ਤੋਂ ਹੀ। ਹਾਂਜੀ, ਇਹ ਟੂਟੀਆਂ ਤੇ ਇੱਥੇ ਨਹਾਉਣਾ ਧੋਣਾ ਜਿੰਨਾ ਵੀ ਆ ਲੋਕੀ ਇੱਥੇ ਹੀ ਕਰਦੇ ਆ ਸਵੇਰੇ ਸ਼ਾਮ ਆ ਕੇ।
ਮੈਂ ਇੱਥੇ ਵੇਖਣ ਡਿਆ ਕਿਸੇ ਭਾਈ ਸਾਹਿਬ ਨੇ ਚਾਹ ਦਾ ਕੱਪ ਵੀ ਫੜਿਆ ਹੋਇਆ।
ਹਾਂ, ਚਾਹ ਇੱਥੇ ਆ ਜਾਂਦੀ ਆ, ਉੱਥੋਂ ਇੱਥੇ ਲਾਗੇ ਦੁਕਾਨ ਆ, ਉੱਥੋਂ ਚਾਹ ਲੈ ਜਾਂਦੇ ਆ ਤੇ ਚਾਹ ਪੀ ਕੇ ਇੱਥੇ ਪੀ ਪੂ ਲੈਂਦੇ ਆ ਜੀ ਸਾਰੇ।
ਅੱਛਾ, ਚਾਹ ਜਿਹੜੀ ਮੁੱਲ ਲਿਆ ਕੇ ਪੀਤੀ?
ਹਾਂਜੀ, ਮੁੱਲ ਲਿਆ ਕੇ ਪੀ।
ਮੈਂ ਕਿਹਾ ਸ਼ਾਇਦ
ਨਹੀਂ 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 ਨਹੀਂ, ਮੁੱਲ ਲਿਆ ਕੇ ਪੀਤੀ ਜਾਂਦੀ।
ਉਹ ਵੀ ਸ਼ਾਇਦ ਮੈਂ ਕਿਹਾ ਸੰਗਤ ਹੀ ਕੁਝ ਉਪਰਾਲਾ ਕਰ ਦਿੰਦੀ ਹੈ।
ਹਾਂਜੀ, ਨਹੀਂ, ਚਾਹ ਮੁੱਲ ਲਿਆ ਕੇ ਇੱਥੇ ਹੀ ਪੀ ਲਈਦਾ ਜੀ।
ਬਹੁਤ ਵਧੀਆ ਜੀ। ਨੌਜਵਾਨ ਵੀਰ ਨੇ ਨਾ ਬੜਾ ਵਧੀਆ ਜਿਹੜਾ ਇਸ ਦੇ ਉੱਤੇ ਚਾਨਣਾ ਪਾਇਆ ਕਿ ਚੰਨਣ ਦੀਆਂ ਮੜੀਆਂ ਨੂੰ ਅਸਲ 'ਚ ਚੰਨਣ ਸਾਹ ਜੀ ਜਿਨ੍ਹਾਂ ਨੇ ਇਹ ਜ਼ਮੀਨ ਜਿਹੜੀਆਂ ਮੜੀਆਂ ਨੂੰ ਦਾਨ ਕੀਤੀ, ਕਿਉਂਕਿ ਜਿਹੜਾ ਬਾਬਿਆਂ ਨੇ ਦਾਨ ਕੀਤੀ ਮਹੰਤਾਂ ਨੇ, ਉਹ ਦਾਨ ਤੋਂ ਨਾਂ ਦੇ ਨਾਲ ਹੀ ਜਿਹੜਾ ਚੰਨਣ ਸਾਹ ਦੀਆਂ ਜਿਹੜਾ ਮੜੀਆਂ ਪੈ ਗਿਆ ਨਾਂ। ਉਸ ਤੋਂ ਬਾਅਦ ਪ੍ਰਚਲਿਤ ਕਈ ਸਾਲ ਪੁਰਾਣੀਆਂ ਜਿਹੜੀਆਂ ਚੰਨਣ ਦੇ ਨਾਂ ਦੇ ਨਾਲ ਜਿਹੜੀਆਂ ਮੜੀਆਂ ਜਿਹੜੀਆਂ ਨੇ ਮਸ਼ਹੂਰ ਆ। ਪਰ ਖੁਸ਼ੀ ਅੱਜ ਇਹ ਹੋਈ ਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਆ ਟਾਈਮ ਪਾਸ ਦੇ ਲਈ, ਥੱਕੇ ਟੁੱਟੇ ਆਪਣੀ ਥਕਾਨ ਮਿਟਾਉਣ ਦੇ ਲਈ, ਘਰ ਦੀਆਂ ਕਈ ਜਿਹੜੀਆਂ ਟੈਨਸ਼ਨਾਂ ਹੁੰਦੀਆਂ ਉਹਨਾਂ ਤੋਂ ਦੂਰ ਇੱਥੇ ਆ ਕੇ ਆਪਣੇ ਸੱਜਣਾ ਮਿੱਤਰਾਂ ਤੇ ਦੋਸਤਾਂ ਦੇ ਨਾਲ ਜਿਹੜਾ ਆ ਵਧੀਆ ਟਾਈਮ ਪਾਸ ਕਰਕੇ ਜਿਹੜਾ ਆ ਆਪਣਾ ਜਿਹੜਾ ਸਮਾਂ ਬਤੀਤ ਕਰਦੇ ਆ। ਤੇ ਸਾਡੇ ਨਾਲ ਜਿਹੜੇ ਇੱਥੇ ਮੜੀਆਂ ਦੇ ਵਿੱਚ ਜਿਹੜੇ ਇਸ ਟਾਈਮ ਜਿਹੜੇ ਮੁਰਦਿਆਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾਂਦੀ, ਜਦੋਂ ਮੁਰਦੇ ਨੂੰ ਸਾੜਿਆ ਜਾਂਦਾ ਆ, ਉਹਦੀ ਸਾਰੀ ਪ੍ਰਕਿਰਿਆ ਜਿਹੜੀ ਏ ਸਾਡੇ ਨਾਲ ਵੀਰ ਜੀ ਨਿਭਾਉਂਦੇ ਆ ਤੇ ਇਹਨਾਂ ਦੇ ਨਾਲ ਗੱਲਬਾਤ ਕਰਨੇ ਆ। ਫੌਜੀ ਸਾਹਿਬ, ਕਿੰਨੇ ਕੁ ਚਿਰ ਤੋਂ ਆਪਣੀ ਕਾਰ
ਮੇਰੀ ਹੋ ਗਈ 5 ਸਾਲ।
ਹਾਂਜੀ।
ਤੇ ਹੁਣ ਤੱਕ ਕਿੰਨੀਆਂ ਕੁ ਕਾਰਵਾਈਆਂ ਪਾ ਚੁੱਕੇ ਹੋ?
ਬੜੀਆਂ ਹੋਈਆਂ ਇੱਥੇ।
ਬੜੀਆਂ ਹੋ ਗਈਆਂ।
ਹਾਂਜੀ।
ਤੇ ਜਿਹੜੀ ਇਹ ਚੰਨਣ ਦੀਆਂ ਮੜੀਆਂ ਬਾਰੇ ਵੀਰ ਜੀ ਨੇ ਹਵਾਲਾ ਦਿੱਤਾ ਆ ਕਿ ਜ਼ਮੀਨ ਦਾਨ ਕੀਤੀ ਗਈ ਉਹਨਾਂ ਦੇ ਨਾਂ ਤੇ, ਸਹੀ ਹੈ?
ਉਹ ਉਦੋਂ ਨਹੀਂ ਮੈਂ ਇੱਥੇ।
ਉਦੋਂ ਤੁਸੀਂ ਇੱਥੇ ਨਹੀਂ? ਪਰ ਇਹਦੇ ਬਾਰੇ ਨੌਲੇਜ ਹੈਗੀ ਆ?
ਨਹੀਂ। ਨਹੀਂ।
ਨਹੀਂ ਨੌਲੇਜ ਹੈਗੀ। ਤੇ ਤੁਸੀਂ ਕਿੰਨੇ 5 ਸਾਲ ਤੋਂ ਕਰਦੇ ਪਏ ਹੋ?
ਹਾਂ, 5 ਸਾਲ ਹੋ ਗਿਆ। ਪਹਿਲਾਂ ਮੇਰੇ ਤੋਂ ਹੋਰ ਵੀ ਬੰਦੇ ਹੁੰਦੇ ਰਹੇ ਆ। ਉਹ ਬੰਦਾ ਕੰਮ ਕਰਦਾ ਰਿਹਾ ਵਾ, ਉਹਨੇ ਇੱਥੇ ਚੋਰੀ ਕੀਤੀ, ਉਹ ਭੱਜ ਗਿਆ ਸੀ ਤੇ ਉਸ ਤੋਂ ਬਾਅਦ ਮੈਨੂੰ ਇੱਥੇ ਲਿਆਂਦਾ ਸੀ ਤੇ ਬੜੀ ਰਖਵਾਲੀ ਰੱਖਣ ਦੇ, ਜਿਹਨੂੰ ਮਰਜ਼ੀ ਪੁੱਛ ਲਓ।
ਤੇ ਤੁਹਾਨੂੰ ਇੱਥੇ ਕੋਈ ਸੇਵਾ ਵਗੈਰਾ ਵੀ ਦਿੱਤੀ ਜਾਂਦੀ ਹੈ?
ਹਾਂਜੀ, ਮੇਰੀ ਤਨਖਾਹ ਵੀ ਲੱਗੀ ਦੀ ਹੈ, ਪਹਿਲਾਂ ਦਿੰਦੇ ਰਹੇ ਵਿਕਾਸ ਗੁਪਤੇ ਹੋਣੀ। ਉਸ ਤੋਂ ਬਾਅਦ ਮਹਾਜਨ ਛਾਲਾਂ ਵਾਲਾ ਆ ਗਿਆ, ਮਹਾਜਨ ਛਾਲਾਂ ਵਾਲੇ ਪੂਰੇ ਹੋ ਗਏ, ਫਿਰ ਉਹਨਾਂ ਦਾ ਕਮਰੇ ਮੇਰੇ ਹੱਥ ਪਏ ਦੇ ਤੇ ਉਸ ਤੋਂ ਬਾਅਦ ਉਹਦਾ ਛੋਟਾ ਭਰਾ ਤਨਖਾਹ ਦੇਣ ਲੱਗਾ ਸੀ ਮੈਨੂੰ।
ਕਮਰਾ ਵੀ ਦਿੱਤਾ ਗਿਆ ਉਹਨੂੰ।
ਤੁਹਾਡਾ ਰਹਿਣ ਬਸੇਰਾ ਵੀ ਇੱਥੇ ਹੀ ਹੈ?
ਹਾਂਜੀ, ਮੇਰਾ ਇੱਥੇ ਹੀ ਆ, ਨਾਲ ਹੀ ਕਮਰਾ, ਭਲਵਾਨਾਂ ਦੇ ਸਾਹਮਣੇ ਹੀ ਕਮਰਾ ਵਾ।
ਬਹੁਤ ਵਧੀਆ ਜੀ। ਵੀਰ ਜੀ ਜਿਹੜੇ ਆ ਇੱਥੇ ਜਿਹੜੀ ਇਹ ਜਿੰਨਾ ਵੀ ਜਿਹੜਾ ਕਾਰਜਕ੍ਰਮ ਜਿਹੜਾ ਹੁੰਦਾ ਆ ਇੱਕ ਮੁਰਦੇ ਨੂੰ ਅਗਨੀ ਭੇਟ ਕਰਨ ਦੇ ਲਈ, ਉਹ ਇਹ ਵੀਰ ਜੀ ਜਿਹੜੀ ਇਹ ਸੇਵਾ ਕਰਦੇ ਆ। ਇਹ ਵੀਰ ਜੀ ਤਨਖਾਹ ਤੇ ਨੇ, ਜਿਹੜੀਆਂ ਕਮੇਟੀਆਂ ਜਾਂ ਸੇਵਾਦਾਰ ਨੇ ਉਹ ਇਹਨਾਂ ਨੂੰ ਤਨਖਾਹ ਦਿੰਦੇ ਨੇ, ਰਹਿਣ ਦੇ ਲਈ ਇਹਨਾਂ ਨੂੰ ਇੱਥੇ ਕਮਰਾ ਵੀ ਦਿੱਤਾ ਹੋਇਆ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡਾ ਜਿਹੜਾ ਅੱਜ ਸਟੋਰੀ ਦਾ ਜਿਹੜਾ ਮੇਨ ਮੋਟਿਵ ਸੀ ਕਿ ਚੰਨਣ ਦੀਆਂ ਮੜੀਆਂ ਨੂੰ ਅਸਲ 'ਚ ਚੰਨਣ ਦੀਆਂ ਮੜੀਆਂ ਕਿਉਂ ਕਿਹਾ ਜਾਂਦਾ, ਉਹ ਤਾਂ ਤਕਰੀਬਨ ਤਕਰੀਬਨ ਮੇਰੇ ਖਿਆਲ ਨਾਲ ਤੁਹਾਨੂੰ ਪਤਾ ਲੱਗ ਹੀ ਚੁੱਕਾ ਹੋਏਗਾ ਕਿ ਚੰਨਣ ਦੀਆਂ ਮੜੀਆਂ ਜਿਹੜੇ ਮਹੰਤਾਂ ਨੇ ਜ਼ਮੀਨ ਦਾਨ ਕੀਤੀ, ਚੰਨਣ ਦੀਆਂ ਮੜੀਆਂ ਦੇ ਵਿੱਚ ਜਿਹੜੇ ਇੱਥੇ ਮਹੰਤ ਸੀ ਰਹਿੰਦੇ ਸੀ, ਉਹਨਾਂ ਦੇ ਨਾਂ ਦੇ ਨਾਲ ਹੀ ਜਿਹੜਾ ਇਹ ਚੰਨਣ ਦੀਆਂ ਮੜੀਆਂ ਅਖਵਾਉਣ ਲੱਗ ਪਿਆ। ਬਾਕੀ ਇੱਥੇ ਭਲਵਾਨਾਂ ਦਾ ਅਖਾੜਾ ਵੀ ਏ, ਉੱਥੇ ਵੀ ਗੱਲਬਾਤ ਕਰਦੇ ਆ ਜਾ ਕੇ ਵੀ ਉਹ ਕਿੰਨੇ ਚਿਰ ਤੋਂ ਕਿੰਨਾ ਪੁਰਾਣਾ ਆ ਤੇ ਕੀ ਗੱਲਬਾਤ ਆ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਅਸੀਂ ਜਿਹੜੀ ਸਟੋਰੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਚੰਨਣ ਦੀਆਂ ਮੜੀਆਂ ਦੀ। ਚੰਨਣ ਦੀਆਂ ਮੜੀਆਂ ਦੇ ਵਿੱਚ ਇੱਕ ਬਹੁਤ ਹੀ ਖਾਸ ਨਜ਼ਾਰਾ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਥੇ ਇੱਕ ਭਲਵਾਨਾਂ ਦਾ ਅਖਾੜਾ ਵੀ ਜਿਹੜਾ ਦੇਖਣ ਨੂੰ ਮਿਲਿਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ ਕਿ ਇੱਥੇ ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹ ਭਲਵਾਨੀ ਕਰਦੇ ਨਜ਼ਰ ਆਏ। ਬਹੁਤ ਸਾਰੇ ਨੌਜਵਾਨ ਜਿਹੜੇ ਅਖਾੜੇ ਦੇ ਵਿੱਚ ਆਪਣੇ ਸਰੀਰ ਨੂੰ ਜਿਹੜਾ ਆ ਲੋਹੇ ਵਰਗਾ ਕਰਦੇ ਨਜ਼ਰ ਆਏ। ਇਹ ਸਾਡੇ ਨਾਲ ਭਲਵਾਨਾਂ ਦੇ ਅਖਾੜੇ ਦੇ ਜਿਹੜੇ ਆ ਗੁਰੂ ਉਸਤਾਦ ਜੀ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਇਹ ਅਖਾੜਾ ਕਿੰਨੇ ਚਿਰ ਤੋਂ ਚਲਾ ਰਿਹਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਅਖਾੜਾ ਕਿੰਨੇ ਚਿਰ ਤੋਂ ਚਲਾ ਰਹੇ?
ਇਹ ਇੱਕ ਅਖਾੜਾ ਜੀ ਲਗਭਗ ਪਾਕਿਸਤਾਨ ਤੋਂ ਪਹਿਲਾਂ ਦਾ ਅਖਾੜਾ ਵਾ ਇਹ ਸਾਡਾ, ਤੇ ਜਿਹਦੇ 'ਚ 50 ਸਾਲ ਤੋਂ ਵੱਧ ਹੋ ਗਏ ਆ ਮੇਰੇ ਅੰਡਰ, ਜਦੋਂ ਮੈਂ 50 ਸਾਲ ਤੋਂ ਇਸ ਅਖਾੜੇ 'ਚ ਜ਼ੋਰ ਕਰਦਾ। ਤੇ ਇਸ ਅਖਾੜੇ ਦੇ ਵਿੱਚ ਹਜ਼ਾਰਾਂ ਹੀ ਬੱਚੇ ਆਪਾਂ ਕੱਢੇ ਔਰ ਬੜੇ ਅੱਛੇ ਲੈਵਲ 'ਤੇ, ਔਰ ਪੁਲਿਸ 'ਚ, ਆਰਮੀ 'ਚ ਬਹੁਤ ਸ਼ਾਗਿਰਦ ਆਪਣੇ। ਅੱਜ ਦੀ ਡੇਟ 'ਚ ਬਹੁਤ ਬੱਚੇ ਜਿਹੜੇ ਕਿ ਹਾਈ ਲੈਵਲ 'ਤੇ ਜਿਹੜੇ ਬੱਚੇ ਮੇਰੇ ਕੋਲ ਰਹਿ ਗਏ। ਔਰ ਸਭ ਤੋਂ ਵੱਡੀ ਗੱਲ ਆ, ਜੇ ਮੇਰੇ ਕੋਲ ਰਹਿ ਗਏ ਤੇ ਚੰਗੇ ਭਲਵਾਨ ਨਹੀਂ ਤੇ ਚੰਗੇ ਇਨਸਾਨ ਜ਼ਰੂਰ ਬਣਨਗੇ, ਨਸ਼ਿਆਂ ਤੋਂ ਮੁਕਤ ਤੇ ਵਧੀਆ। ਔਰ ਨਾ ਇੱਥੇ ਕੋਈ ਪ੍ਰੋਡਕਟ ਤੇ ਨਾ ਕੋਈ ਇੱਥੇ ਮਾੜਾ ਕੰਮ।
ਨਾ ਕੋਈ ਨਸ਼ਾ ਕਰਕੇ ਮੇਰੇ ਕੋਲ ਬੱਚੇ ਜ਼ੋਰ ਕਰਦੇ ਤੇ ਨਾ ਮੈਂ ਕਰਨ ਦਿੰਦਾ।
ਪ੍ਰਭੂ, ਜਦੋਂ ਤੁਸੀਂ ਅਖਾੜਾ ਇੰਨੇ ਚਿਰ ਤੋਂ ਚਲਾ ਰਹੇ ਹੋ, ਇਹਦੀ ਕੋਈ ਪੇਡ ਹੈ ਜਾਂ ਫ੍ਰੀ ਸੇਵਾ ਕਰਦੇ?
ਫ੍ਰੀ ਸੇਵਾ, ਬਿਲਕੁਲ ਫ੍ਰੀ ਸੇਵਾ। ਹੋ ਸਕੇ ਤਾਂ ਜਿਹੜੇ ਛੋਟੇ ਕਰਨ ਵਾਲੇ ਆ, ਉਹਨਾਂ ਦੀ ਜਿੱਥੋਂ ਤੱਕ ਹੋ ਸਕਦੀ ਉਹ ਹੈਲਪ ਕਰੀ ਦੀ ਆ, ਅਦਰਵਾਈਜ਼ ਪੈਸਾ ਤਾਂ ਅੱਜ ਤੱਕ ਕਿਸੇ ਕੋਲ ਨਹੀਂ।
ਜਿਹੜੇ ਬੱਚੇ ਤੁਹਾਨੂੰ ਸਕਰੀਨ ਦੇ ਉੱਤੇ ਇਸ ਟਾਈਮ ਦੇਖਦੇ ਪਏ ਆ, ਜੇਕਰ ਉਹ ਬੱਚੇ ਵੀ ਤੁਹਾਡੇ ਨਾਲ ਜੁੜਨਾ ਚਾਹਣ ਤੇ ਕਿਵੇਂ ਸੰਪਰਕ ਕਰਨ?
ਬਸ ਚੰਨ ਸ਼ਾਹ ਦੀਆਂ ਮੜੀਆਂ ਦਾ ਅਖਾੜਾ, ਸੁਧੀਰ ਦੱਤਾ ਮੇਰਾ ਨਾਮ ਆ, ਪਹਿਲਵਾਨ ਸੁਧੀਰ ਦੱਤਾ। ਅੱਜ ਤੋਂ ਮੈਨੂੰ ਘੱਟੋ ਘੱਟ ਵੀ ਤੇ 50 ਸਾਲ ਤੇ ਇਸ ਅਖਾੜੇ ਦੇ ਵਿੱਚ ਹੋ ਗਏ ਨੇ ਔਰ ਜਿਹੜਾ ਮਰਜ਼ੀ ਆਵੇ ਬੱਚਾ, ਮੋਸਟ welcome. ਔਰ ਚੰਗਾ ਖਾਣ ਵਾਸਤੇ ਵੀ ਦੱਸਾਂਗੇ, ਪਾਉਣ ਵਾਸਤੇ ਵੀ ਬਣਾਂਗੇ, ਵਧੀਆ ਰਹੇਗਾ ਬੱਚਾ ਜਿਹੜਾ ਵੀ ਇੱਕ ਵਾਰੀ ਆ ਜਾਏਗਾ, ਮੁਕਤ ਹੋ ਜਾਏਗਾ ਔਰ ਫੀਸ ਕੋਈ ਨਹੀਂ ਹੈਗੀ।
ਸੁਧੀਰ ਜੀ, ਹੁਣ ਤੱਕ ਕਿੰਨੇ ਕੁ ਬੱਚੇ ਆਪਣੇ ਕੋਲ ਜਿਹੜੇ ਆ ਉਹ ਭਲਵਾਨੀ ਕਰਦੇ ਪਏ ਆ ਅਖਾੜੇ 'ਚ?
ਇਸ ਵੇਲੇ ਮੇਰੇ ਕੋਲ ਬੱਚੇ 20-25 ਆ ਜਾਂਦੇ ਨੇ ਔਰ ਜਿਹੜੇ ਥੋੜ੍ਹੇ ਵੱਡੇ ਨੇ, ਉਹ ਅੱਜ ਕੱਲ੍ਹ ਛਿੰਝਾਂ ਵੀ ਵੇਖਣ ਗਏ ਦੇ ਨੇ। ਛਿੰਝਾਂ ਮੇਲੇ ਜਿਹੜੇ ਉਹ ਸਾਰੇ ਵੇਖਦੇ ਨੇ। ਬਹੁਤ ਬੱਚੇ ਕੱਢੇ ਇੱਥੋਂ, ਸੁੱਖ ਬੱਬੇ ਵਾਲੀ ਬਹੁਤ ਵੱਡਾ ਭਲਵਾਨ, YouTube ਖੋਲ੍ਹ ਕੇ ਦੇਖੋ, ਬੱਬੂ, ਸਾਗਰ, ਰਕੇਸ਼, ਬਹੁਤ ਪਹਿਲਵਾਨ ਕੱਢੇ ਜੀ, ਹਜ਼ਾਰਾਂ ਹੀ ਬੱਚੇ ਕੱਢ ਛੱਡੇ ਅੱਜ ਦੀ ਡੇਟ ਦੇ ਵਿੱਚ।
ਜਿਹੜੇ ਬੱਚੇ ਭਲਵਾਨੀ ਨਹੀਂ ਕਰਦੇ ਜਾਂ ਜਿਹੜੇ ਬੱਚੇ ਮਤਲਬ ਬਾਹਰ ਗਲਤ ਵਿਸ਼ਿਆਂ ਵੱਲ ਨੂੰ ਚੱਲ ਪਏ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਕਹਿੰਦਾ ਕਿ ਇਹ ਕੰਮਾਂ 'ਚ ਨਾ ਕਰੋ, ਮਾਂ ਪਿਓ ਨੂੰ ਗੁੰਮਰਾਹ ਨਾ ਕਰੋ। ਔਰ ਜਿਹੜੇ ਪ੍ਰੋਡਕਟ ਖਾ ਰਹੇ ਨੇ ਬੱਚੇ, ਸਭ ਤੋਂ ਭੈੜਾ ਕੰਮ ਤੇ ਉਹ ਕਰ ਰਹੇ ਨੇ। ਇੰਜੈਕਸ਼ਨ ਲਾ ਕੇ ਵੀ ਕੰਮ ਕਰਦੇ ਨੇ, ਨਸ਼ੇ ਕਰਕੇ ਵੀ ਇਹ ਕੰਮਾਂ ਨੂੰ ਪੈਂਦੇ। ਕਬੱਡੀ ਵਾਲੇ ਦੇਖ ਲਓ, ਕੋਈ ਦੂਜੇ ਵੇਖੋ, ਪਰ ਇੱਥੇ ਮੇਰੇ ਕੋਲ ਕੋਈ ਨਹੀਂ ਬੱਚਾ ਕਰ। ਜੇ ਕਰਦਾ ਵੀ ਆ ਤਾਂ ਉਹਦੇ ਮੈਂ ਛਡਾ ਕੇ ਤੇ ਫੇਰ ਹੀ ਕਰਾਉਣਾ, ਸੱਚੀ ਸੁੱਚੀ ਭਲਵਾਨੀ ਕਰਵਾਉਣਾ। ਜਿਹੜਾ ਮੇਰੇ ਕੋਲ ਰਹਿ ਗਿਆ, ਉਹ ਜੀਵਨ 'ਚ ਨਸ਼ਾ ਨਹੀਂ ਕਰੂਗਾ ਹੋਰ ਕੋਈ।
ਪੰਜਾਬ ਤੋਂ ਇਲਾਵਾ ਬਾਹਰ ਕਿਸੇ ਤਰ੍ਹਾਂ ਦੇ ਅਖਾੜਿਆਂ ਦੇ ਵਿੱਚ ਆਪਣੇ ਬੱਚੇ ਭੇਜਦੇ ਹੋਵੋ?
ਬਈ ਜਾਂਦੇ ਆ ਜੀ। ਮੇਰੇ ਤੁਹਾਨੂੰ ਦੱਸਿਆ ਕਿ ਸੁੱਖ ਜਿਹਦਾ ਨਾਂ ਲਿਆ ਵਾ, ਇਹ ਬਹੁਤ ਅੱਛੇ ਲਫ਼ਜ਼, ਪੰਜਾਬ, J&K, Himachal, ਪੂਰੇ ਇੰਡੀਆ 'ਚ ਨਾਮ ਇਹਨਾਂ ਦਾ। ਜਿਹੜੇ ਬੱਚੇ ਵਧੀਆ ਤੇ ਕਾਫੀ ਹੱਦ ਤੱਕ ਮੇਰੇ ਕੋਲ ਪੁਲਿਸ 'ਚ, ਆਰਮੀ 'ਚ ਬੱਚੇ ਨਿਕਲੇ ਆ ਔਰ ਮੈਂ ਖੁਦ ਸਰਵਿਸ ਕਰਕੇ ਰਿਟਾਇਰ ਹੋਇਆ ਬੈਂਕ 'ਚੋਂ।
ਸੁਧੀਰ ਜੀ, ਆਪਣੇ ਇੱਥੇ ਅਖਾੜੇ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਕੰਪੀਟੀਸ਼ਨ ਵਗੈਰਾ ਕਰਾਉਂਦੇ?
ਹਾਂਜੀ, ਕੰਪੀਟੀਸ਼ਨ ਹੁੰਦੇ ਰਹਿੰਦੇ, ਛਿੰਝਾਂ ਚੱਲਦੀਆਂ ਰਹਿੰਦੀਆਂ। ਛੋਟੇ ਬੱਚੇ ਵੀ ਲੈ ਕੇ ਚੱਲ ਜੀਦਾ, ਜਿਹੜੀ ਲਾਗੇ ਲਾਗੇ ਦੀਆਂ, ਜਿਹੜੀਆਂ ਦੂਰ ਦੀਆਂ ਛਿੰਝਾਂ, ਉਹ ਫਿਰ ਵੱਡੇ ਬੱਚੇ ਜਿਹੜੇ ਜਾਂਦੇ ਨੇ ਮੇਰੇ ਕੋਲ। ਔਰ ਮਾਲੀਆਂ ਦੇ ਵੱਡੇ ਵੱਡੇ ਬੁਲਟਾਂ ਦੇ ਉੱਤੇ, ਘੋੜੀਆਂ 'ਤੇ, ਜਿੱਦਾਂ ਜਿੱਦਾਂ ਦਾ ਵੀ ਕੋਈ ਵੱਡੇ ਤੋਂ ਵੱਡੇ ਇਨਾਮ ਰੱਖੇ ਆ, ਉਹ ਬੱਚੇ ਲੈ ਕੇ ਆਏ ਨੇ ਆਪਣੇ ਸ਼ਾਗਿਰਦ ਜਿਹੜੇ ਆ, ਬਹੁਤ ਵਧੀਆ ਤਰੀਕੇ ਨਾਲ।
ਤੁਸੀਂ ਇਹ ਜਿਹੜੀ ਤਸਵੀਰਾਂ ਦੇਖਦੇ ਪਏ ਹੋ, ਚੰਨਣ ਦੀਆਂ ਮੜੀਆਂ ਤੋਂ ਦੇਖਦੇ ਪਏ ਹੋ। ਅੱਜ ਦਾ ਜਿਹੜਾ ਸਾਡਾ ਸਟੋਰੀ ਦਾ ਜੋ ਮੇਨ ਮੁੱਦਾ ਸੀ, ਉਹ ਇਹ ਸੀ ਕਿ ਚੰਨਣ ਦੀਆਂ ਮੜੀਆਂ ਨੂੰ ਅਸਲ 'ਚ ਚੰਨਣ ਦੀਆਂ ਮੜੀਆਂ ਕਿਉਂ ਕਿਹਾ ਜਾਂਦਾ ਆ। ਇਸ ਮੁੱਦੇ ਤੇ ਜਦੋਂ ਅਸੀਂ ਗੱਲਬਾਤ ਕਰਨ ਤੋਂ ਆਏ, ਸਾਡੇ ਨਾਲ ਭਲਵਾਨ ਜੀ ਗੱਲ ਕਰਨਾ ਚਾਹੁੰਦੇ ਆ। ਹਾਂਜੀ, ਦੱਸਿਓ ਥੋੜ੍ਹਾ ਜਿਹਾ।
ਮੈਂ ਕਿਹਾ ਜਿਹੜੇ ਚੰਨ ਸ਼ਾਹ ਸੀ, ਇਹ ਖੁਦ ਆਪ ਪਹਿਲਵਾਨ ਰਹੇ ਨੇ ਔਰ ਜਿਹੜਾ ਇਹਨਾਂ ਨੇ ਛੱਡਿਆ ਵਾ ਇਹ ਅਖਾੜਾ, ਇਸੇ ਕਰਕੇ ਉਹ ਅਖਾੜਾ ਛੱਡਿਆ ਸੀ ਉਹਨਾਂ ਨੇ।
ਉਸ ਤੋਂ ਬਾਅਦ ਇਹ ਸੇਵਾ 'ਚ ਹੀ ਦਿੱਤਾ ਦਾ ਉਹਨਾਂ ਨੇ ਜੋ ਵੀ ਹੈ ਨਾ ਇਹਨਾਂ ਦਾ। ਉਸ ਤੋਂ ਬਾਅਦ ਉਹ ਆਪ ਵਧੀਆ ਭਲਵਾਨ ਰਹੇ ਨੇ ਚੰਨ ਸ਼ਾਹ। ਹਾਂਜੀ।
ਗੱਲਾਂ ਚੋਂ ਗੱਲ ਨਿਕਲਦੇ ਨਿਕਲਦੇ ਇਹ ਵੀ ਗੱਲ ਸਾਹਮਣੇ ਆਈ ਕਿ ਚਾਨਣ ਸ਼ਾਹ ਜੀ, ਜਿਨ੍ਹਾਂ ਨੇ ਇੱਥੇ ਰਹਿ ਕੇ ਜਿਹੜਾ ਇਸ ਅਖਾੜੇ ਨੂੰ ਵੀ ਮੇਨਟੇਨ ਰੱਖਿਆ, ਸਭ ਤੋਂ ਵੱਡੀ ਗੱਲ ਕਿ ਉਹ ਖੁਦ ਵੀ ਇੱਕ ਭਲਵਾਨ ਰਹੇ। ਉਸ ਸਮੇਂ ਦੇ ਵਿੱਚ ਜਿਹੜੇ ਆ ਬਹੁਤ ਵੱਡੇ ਵੱਡੇ ਭਲਵਾਨ ਤੇ ਬਹੁਤ ਜਿਹੜੇ ਭਲਵਾਨੀ ਦਾ ਜਿਹੜਾ ਨਾਂ ਚੱਲਦਾ ਸੀ, ਕਿੱਕਰ ਸਿੰਘ ਵਰਗੇ ਭਲਵਾਨ ਜਿਹੜੇ ਆ ਉਹ ਸਾਡੇ ਇੱਥੇ ਬੱਬੇ ਹਾਲੀ ਦੀਆਂ ਛਿੰਝਾਂ ਦੇ ਵਿੱਚ ਘੁਲ ਕੇ ਗਏ ਨੇ। ਜਿਵੇਂ ਕਿ ਤੁਸੀਂ ਬੱਬੇ ਹਾਲੀ ਦੀ ਛਿੰਝ ਬਾਰੇ ਬੜੇ ਵਧੀਆ ਤਰੀਕੇ ਦੇ ਨਾਲ ਜਾਣਦੇ ਹੋ। ਚੰਦਨ ਦੀਆਂ ਮੜੀਆਂ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਅਸੀਂ ਕਲੀਅਰ ਕਰ ਦਿੱਤੀ ਕਿ ਚੰਦਨ ਦੀਆਂ ਮੜੀਆਂ ਨੂੰ ਜਿਹੜਾ ਆ ਚਾਨਣ ਦੀਆਂ ਮੜ੍ਹੀਆਂ ਕਿਉਂ ਕਿਹਾ ਜਾਂਦਾ ਆ। ਇਹਦੇ ਵਿੱਚ ਜਿਹੜਾ ਆ ਭਲਵਾਨਾਂ ਦਾ ਅਖਾੜਾ ਵੀ ਜਿਹੜਾ ਲਗਾਤਾਰ ਉਸ ਸਮੇਂ ਤੋਂ ਜਿਹੜਾ ਆ ਚੱਲਦਾ ਆ ਰਿਹਾ ਆ। ਕਰੰਟ ਜਿਹੜਾ ਆ ਇਹਨੂੰ ਸੁਧੀਰ ਜੀ ਚਲਾ ਰਹੇ ਨੇ ਤੇ ਬਹੁਤ ਸਾਰੇ ਬੱਚੇ ਇੱਥੇ ਆ ਕੇ ਤੇ ਆਪਣੀ ਸਿਹਤ ਨੂੰ ਜਿਹੜਾ ਆ ਲੋਹੇ ਵਰਗਾ ਕਰਦੇ ਪਏ ਨੇ। ਅਗਰ ਤੁਸੀਂ ਨੌਜਵਾਨ ਹੋ, ਬੱਚੇ ਹੋ, ਤੁਸੀਂ ਵੀ ਅਗਰ ਆਪਣੇ ਸਰੀਰ ਨੂੰ ਲੋਹੇ ਦੀ ਕੰਡ ਵਰਗਾ ਕਰਨਾ ਚਾਹੁੰਦੇ ਹੋ ਤੇ ਚੰਨਣ ਸ਼ਾਹ ਦੀਆਂ ਮੜੀਆਂ Gurdaspur ਦੇ ਵਿੱਚ ਇਸ ਅਖਾੜੇ 'ਚ ਆ ਕੇ, ਮਿੱਟੀ ਦੇ ਵਿੱਚ ਆ ਕੇ ਘੁਲ ਸਕਦੇ ਹੋ, ਖੇਡ ਸਕਦੇ ਹੋ ਤੇ ਆਪਣੇ ਸਰੀਰ ਨੂੰ ਲੋਹੇ ਵਰਗਾ ਬਣਾ ਸਕਦੇ ਹੋ। ਮੋਟਿਵ ਕੁਝ ਹੋਰ ਸੀ, ਪਰ ਇੱਕ ਗੱਲ ਬਹੁਤ ਵਧੀਆ ਜੁੜ ਗਈ ਕਿ ਇਹ ਮੜੀਆਂ ਸਿਰਫ ਤੇ ਸਿਰਫ ਤੁਹਾਨੂੰ ਮੋਕਸ਼ ਹੀ ਪ੍ਰਦਾਨ ਨਹੀਂ ਕਰਦੀਆਂ, ਤੁਹਾਡੀ ਜ਼ਿੰਦਗੀ ਨੂੰ, ਤੁਹਾਡੇ ਸਰੀਰ ਨੂੰ ਇੱਕ ਚੰਗੇ ਲੈਵਲ ਤੇ ਲੋਹੇ ਵਰਗਾ ਕਰਨਾ ਵੀ ਸਿਖਾਉਂਦੀਆਂ ਨੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ।